ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਮਨ ਦੀਆਂ ਮੁਰਾਦਾਂ ਪੂਰੀਆਂ ਕਰੇ ਤੇ ਸਰਬੱਤ ਦਾ ਭਲਾ ਕਰੇ ਸੱਚੇ ਪਾਤਸ਼ਾਹ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹੋਈ ਆਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਇਹ ਇੱਕ ਗਿੱਧੇ ਦਾ ਤਮਾਸ਼ਾ ਹੈ। ਫਿਰ ਮੈਂ ਇਕੱਲੀ ਹੁੰਨੀ ਹਾਂ, ਤੁਹਾਨੂੰ ਪਤਾ ਹੈ, ਮੇਰੇ ਨਾਲ ਕੋਈ ਕਰਵਾਉਣ ਵਾਲਾ ਨਹੀਂ ਹੁੰਦਾ। ਫਿਰ ਮੈਂ ਆਪਦੇ ਤਰੀਕੇ ਨਾਲ ਇਹਨੂੰ ਇਕੱਲੀ ਹੀ ਕਰ ਲੈਂਦੀ ਹੁੰਨੀ ਹਾਂ। ਪਰ ਮੌਕਾ ਆਪਾਂ ਨੂੰ ਮਿਲਦਾ ਰਹਿੰਦਾ ਕਦੇ ਨਾ ਕਦੇ। ਤੁਸੀਂ ਜ਼ਰੂਰ ਕਰਿਓ ਇਹਨੂੰ, ਸਾਰੀਆਂ ਧੀਆਂ ਭੈਣਾਂ ਇਹਨੂੰ ਗਿੱਧੇ 'ਚ ਜ਼ਰੂਰ ਕਰਿਆ ਕਰੋ ਇਹੋ ਜਿਹੇ ਤਮਾਸ਼ਿਆਂ ਨੂੰ, ਤਾਂ ਕਿ ਇਹ ਅਲੋਪ ਨਾ ਹੋਣ। ਸੋ ਮਾਣੋ ਆਨੰਦ। ਇਹਦੇ ਵਿੱਚ ਕੀ ਹੈ, ਜਦੋਂ ਕੁੜੀ ਨਵੀਂ ਵਿਆਹੀ ਹੁੰਦੀ ਹੈ, ਉਹਨੂੰ ਪਹਿਲੀ ਵਾਰ ਜਦੋਂ ਲੈਣ ਆਉਂਦਾ ਹੈ, ਸਹੁਰਾ ਆ ਜਾਂਦਾ ਹੈ, ਫਿਰ ਉਹ ਕੀ ਕਹਿੰਦੀ ਹੈ ਸਹੁਰੇ ਬਾਰੇ, ਸੱਸ ਬਾਰੇ, ਜੇਠ ਬਾਰੇ, ਅੰਤ 'ਚ ਉਹਦਾ ਪਤੀ ਆਉਂਦਾ, ਫਿਰ ਕੀ ਕਹਿੰਦੀ ਹੈ, ਇਹ ਤੁਸੀਂ ਤਮਾਸ਼ੇ ਦੇ ਵਿੱਚ ਸੁਣਿਓ। ਮੈਨੂੰ ਆਸ ਹੈ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ। ਪਹਿਲੀ ਪਹਿਲੀ ਵਾਰ ਮੈਨੂੰ ਸਹੁਰਾ ਲੈਣ ਆ ਗਿਆ, ਪਹਿਲੀ ਪਹਿਲੀ ਵਾਰ ਮੈਨੂੰ ਸਹੁਰਾ ਲੈਣ ਆ ਗਿਆ। ਉਹਨੇ ਮਾਰਿਆ ਜਦੋਂ ਖੰਗੂਰਾ ਨੀ, ਮੈਨੂੰ ਚੜ੍ਹਿਆ ਹਰਖ ਜਿਹਾ ਪੂਰਾ। ਉਹਨੇ ਮਾਰਿਆ ਜਦੋਂ ਖੰਗੂਰਾ ਨੀ, ਮੈਨੂੰ ਚੜ੍ਹਿਆ ਹਰਖ ਜਿਹਾ ਪੂਰਾ ਨੀ, ਮੈਂ ਘੁੰਡ ਕੱਢ ਲਿਆ ਦੂਰਾ ਨੀ। 100 ਦਾ ਨੋਟ ਉਹਨੇ ਮੇਰੇ ਸਿਰ ਉੱਤੋਂ ਵਾਰਿਆ ਨੀ, ਮੈਂ ਵੀ ਚੱਕ ਗਲੀ ਵਿੱਚ ਮਾਰਿਆ। ਆਪ ਲੈਣ ਨਾ ਆਇਆ ਕੰਤਾ ਬੇਕਦਰਾ, ਆਪ ਲੈਣ ਨਾ ਆਇਆ ਕੰਤਾ ਬੇਕਦਰਾ, ਆਪ ਲੈਣ ਨਾ ਆਇਆ ਕੰਤਾ ਬੇਕਦਰਾ, ਆਪ ਲੈਣ ਨਾ ਆਇਆ ਕੰਤਾ ਬੇਕਦਰਾ। ਦੂਜੀ ਦੂਜੀ ਵਾਰ ਮੈਨੂੰ ਸੱਸ ਲੈਣ ਆ ਗਈ, ਦੂਜੀ ਦੂਜੀ ਵਾਰ ਮੈਨੂੰ ਸੱਸ ਲੈਣ ਆ ਗਈ। ਜਦ ਮੈਂ ਦੇਖੀ ਵਿਹੜੇ ਵੜਦੀ, ਜਦ ਮੈਂ ਦੇਖੀ ਵਿਹੜੇ ਵੜਦੀ, ਮੇਰੇ ਕੋਲੇ ਆ ਕੇ ਖੜ੍ਹ ਗਈ, ਗੁੱਸਾ ਚੜ੍ਹਿਆ ਬਥੇਰਾ ਨੀ। 100 ਦਾ ਨੋਟ ਉਹਨੇ ਮੇਰੇ ਸਿਰ ਉੱਤੋਂ ਵਾਰਿਆ ਨੀ, ਮੈਂ ਵੀ ਚੱਕ ਗਲੀ ਵਿੱਚ ਮਾਰਿਆ। ਆਪ ਲੈਣ ਨਾ ਆਇਆ ਕੰਤਾ ਬੇਕਦਰਾ, ਆਪ ਲੈਣ ਨਾ ਆਇਆ ਕੰਤਾ ਬੇਕਦਰਾ, ਆਪ ਲੈਣ ਨਾ ਆਇਆ ਕੰਤਾ ਬੇਕਦਰਾ, ਆਪ ਲੈਣ ਨਾ ਆਇਆ ਕੰਤਾ ਬੇਕਦਰਾ।
ਤੀਜੀ ਤੀਜੀ ਵਾਰ ਮੈਨੂੰ ਜੇਠ ਲੈਣ ਆ ਗਿਆ। ਤੀਜੀ ਤੀਜੀ ਵਾਰ ਮੈਨੂੰ ਜੇਠ ਲੈਣ ਆ ਗਿਆ। ਨੀ ਜਦ ਵਿਹੜੇ ਦੇ ਵਿੱਚ ਵੜਿਆ, ਸਾਡਾ ਡੰਗਰ ਵੱਛਾ ਡਰਿਆ। ਨੀ ਜਦ ਵਿਹੜੇ ਦੇ ਵਿੱਚ ਵੜਿਆ, ਸਾਡਾ ਡੰਗਰ ਵੱਛਾ ਡਰਿਆ। ਮੇਰਾ ਦੇਖ ਕੇ ਪਾਰਾ ਚੜ੍ਹਿਆ ਨੀ, 100 ਦਾ ਨੋਟ ਉਹਨੇ ਮੇਰੇ ਸਿਰ ਉੱਤੋਂ ਵਾਰਿਆ। ਨੀ ਮੈਂ ਵੀ ਚੱਕ ਗਲੀ ਵਿੱਚ ਮਾਰਿਆ। ਆਪ ਲੈਣ ਨਾ ਆਇਆ ਕੰਤਾ ਬੇਕਦਰਾ, ਆਪ ਲੈਣ ਨਾ ਆਇਆ ਕੰਤਾ ਬੇਕਦਰਾ, ਆਪ ਲੈਣ ਨਾ ਆਇਆ ਕੰਤਾ ਬੇਕਦਰਾ, ਆਪ ਲੈਣ ਨਾ ਆਇਆ ਕੰਤਾ ਬੇਕਦਰਾ। ਚੌਥੀ ਚੌਥੀ ਵਾਰ ਹੁਣ ਆਪ ਲੈਣ ਆ ਗਿਆ। ਚੌਥੀ ਚੌਥੀ ਵਾਰ ਮੈਨੂੰ ਆਪ ਲੈਣ ਆ ਗਿਆ। ਜਦ ਵਿਹੜੇ ਦੇ ਵਿੱਚ ਵੜਿਆ ਨੀ, ਮੇਰਾ ਦੇਖ ਕਾਲਜਾ ਠਰਿਆ। ਨੀ ਜਦ ਵਿਹੜੇ ਦੇ ਵਿੱਚ ਵੜਿਆ, ਮੇਰਾ ਦੇਖ ਕਾਲਜਾ ਠਰਿਆ। ਭੱਜ ਕੇ ਦੁੱਧ ਮਿੱਠਾ ਮੈਂ ਕਰਿਆ ਨੀ, 1 ਰੁਪਈਆ ਉਹਨੇ ਮੇਰੇ ਸਿਰ ਉੱਤੋਂ ਵਾਰਿਆ। ਨੀ ਮੈਂ ਚੱਕ ਕਾਲਜੇ ਲਾ ਲਿਆ। 1 ਰੁਪਈਆ ਉਹਨੇ ਮੇਰੇ ਸਿਰ ਉੱਤੋਂ ਵਾਰਿਆ, ਮੈਂ ਵੀ ਚੱਕ ਕਾਲਜੇ ਲਾ ਲਿਆ। ਪਹਿਲਾਂ ਕਿਉਂ ਨਾ ਆਇਆ ਕੰਤਾ ਵੇ ਭੁੱਲਿਆ ਵੇ ਕੰਤਾ, ਪਹਿਲਾਂ ਕਿਉਂ ਨਾ ਆਇਆ ਭੁੱਲਿਆ ਵੇ ਕੰਤਾ, ਪਹਿਲਾਂ ਕਿਉਂ ਨਾ ਆਇਆ ਭੁੱਲਿਆ ਵੇ ਕੰਤਾ, ਪਹਿਲਾਂ ਕਿਉਂ ਨਾ ਆਇਆ ਭੁੱਲਿਆ ਵੇ ਕੰਤਾ।